ਸਤਿ ਸ੍ਰੀ ਅਕਾਲ ਜੀ। Travel Wid sardar ਦੇ ਨਵੇਂ ਸਫ਼ਰ ਵਿੱਚ ਤੁਹਾਡਾ ਸਵਾਗਤ ਆ। ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਆ ਭਗਤੀ ਦਾ ਘਰ Nanaksar Sahib, ਜਗਰਾਉਂ ਦੇ ਕੋਲੇ ਇਹ Gurdwara sahib ਸਥਿਤ ਆ। ਅਤੇ ਇੱਥੇ ਦੇ ਜਿਹੜੇ ਮਹਾਂਪੁਰਸ਼ ਸੀਗੇ ਸੰਤ ਈਸ਼ਰ ਸਿੰਘ ਜੀ, ਸੰਤ ਕੁੰਦਨ ਸਿੰਘ ਜੀ, ਜਿਨ੍ਹਾਂ ਨੇ ਭਗਤੀ ਦੇ ਨਾਲ ਹੀ ਦੁਨੀਆ ਜਿੱਤਣ ਦੀ ਕਹਿ ਲਓ ਵੀ ਕੋਸ਼ਿਸ਼ ਕੀਤੀ ਆ। ਅਤੇ ਅੱਜ ਗੁਰੂ ਸਾਹਿਬ ਗੁਰੂ ਨਾਨਕ ਦੇਵ ਜੀ ਸਿੱਖਾਂ ਦੇ ਜਿਹੜੇ ਮੋਢੀ ਆ ਅਤੇ ਪਹਿਲੇ ਪਾਤਸ਼ਾਹੀ ਆ, ਉਹਨਾਂ ਦਾ ਅੱਜ ਸੀਗਾ Gurpurb, ਜਾਣੀ ਕਿ ਅੱਜ ਉਹਨਾਂ ਦਾ ਜਨਮ ਦਿਵਸ ਆ। ਅਤੇ ਮੇਰਾ ਮਨ ਕੀਤਾ ਕਿ ਉਹਨਾਂ ਬਾਰੇ ਵੀ ਅਤੇ ਇਸ Gurdwara sahib ਬਾਰੇ ਵੀ ਅਤੇ ਸਾਰਿਆਂ ਨੂੰ ਚਾਨਣਾ ਪਾਇਆ ਜਾਵੇ। ਗੁਰੂ ਨਾਨਕ ਸਾਹਿਬ ਜੀ ਦਾ ਜਿਹੜਾ ਜਨਮ ਆ ਉਹ 1469 ਈਸਵੀ, ਜਾਣੀ ਕਿ ਕੱਤਕ ਦਾ ਮਹੀਨਾ ਅਤੇ ਪੂਰਨਮਾਸ਼ੀ ਵਾਲੇ ਦਿਨ, ਅਤੇ 1539 ਦੇ ਵਿੱਚ ਉਹ ਅਕਾਲ ਚਲਾਣਾ ਕਰ ਗਏ। ਅਤੇ 70 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਸੰਸਾਰ ਨੂੰ ਸਦੀਆਂ ਤੱਕ ਦਾ ਗਿਆਨ ਆ ਜਿਹੜਾ ਕਲਮਬੰਦ ਕੀਤਾ। ਅਤੇ ਜਿੱਥੇ ਵੀ ਜਾਂਦੇ ਸੀ ਉਹ, ਕਿਸੇ ਵੀ ਦੇਸ਼ ਵੀ ਜਾਂਦੇ ਸੀ, ਕਿਉਂਕਿ ਉਹਨਾਂ ਨੇ ਤੁਰ ਕੇ ਸਾਰੀ ਦੁਨੀਆ ਕਹਿੰਦੇ ਗਾਹਤੀ, ਅਤੇ ਜਿੱਥੇ ਵੀ ਉਹ ਜਾਂਦੇ ਸੀਗੇ ਅਤੇ ਉਹਨਾਂ ਨੂੰ ਲੋਕ ਸਤਿਕਾਰ ਨਾਲ, ਆਦਰ ਦੇ ਨਾਲ ਆਪਣੇ ਆਪਣੀ ਭਾਸ਼ਾ ਦੇ ਵਿੱਚ ਉਹਨਾਂ ਦਾ ਨਵਾਂ ਨਾਮ ਰੱਖਿਆ ਗਿਆ, ਜਿਵੇਂ ਨਾਨਕ ਆਚਾਰੀਆ, ਨਾਨਕ ਲਾਮਾ, ਬਹੁਤ ਨਾਂ ਹੋਰ ਰੱਖੇ ਗਏ। ਅਤੇ ਉਹਨਾਂ ਨੂੰ ਹਰ ਧਰਮ ਦਾ, ਹਰ ਦੇਸ਼ ਦਾ ਜਿਹੜਾ ਵੀ ਕੋਈ ਵੀ ਆ ਜਿਹੜਾ ਉਹਨਾਂ ਬਾਰੇ ਜਾਣਦਾ ਜਾਂ ਉਹਨਾਂ ਦੀ ਜੀਵਨੀ ਬਾਰੇ ਜਾਣਦਾ, ਉਹ ਅੱਜ ਵੀ ਉਹਨਾਂ ਨੂੰ ਬਹੁਤ ਸਤਿਕਾਰ ਦਿੰਦਾ। ਅਤੇ ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ Nanaksar Sahib, ਜਗਰਾਉਂ ਦੇ ਕੋਲੇ ਕਲੇਰਾਂ। ਅਤੇ ਇਸ Gurdwara sahib ਕਹਿ ਲਓ ਵੀ ਮੇਨ ਜਿਹੜੇ ਇਹ Gurdwara sahib ਆ, ਇਹਦੀਆਂ ਜਿਹੜੀਆਂ ਬ੍ਰਾਂਚੇਸ ਆ ਉਹ ਥਾਂ ਥਾਂ 'ਤੇ ਹੈਗੀਆਂ ਨੇ ਅਤੇ ਇੱਥੇ ਸੇਵਾ ਕਰਦੇ ਆ ਸੰਤ ਮਹਾਂਪੁਰਸ਼, ਅੱਜ ਵੀ ਕਰਦੇ ਆ। ਅਤੇ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਇੱਥੇ ਜਿਹੜੀ ਸੰਗਤ ਆ ਉਹ ਆਉਂਦੀ ਆ, ਦੂਰੋਂ ਦੂਰੋਂ ਚੱਲ ਕੇ ਆਉਂਦੀ ਆ, ਲੋਕਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਲੋਕ ਆ ਕੇ ਇੱਥੇ ਗੁਰੂ ਨਾਨਕ ਜੀ ਨੂੰ ਯਾਦ ਕਰਦੇ ਆ ਅਤੇ ਅਰਦਾਸਾਂ ਕਰਦੇ ਆ। ਅਤੇ ਅੱਜ ਤੁਹਾਨੂੰ ਇਸੇ Gurdwara sahib ਦੇ ਦਰਸ਼ਨ ਕਰਾਉਂਦੇ ਹਾਂ। ਅਤੇ ਇਹ ਵੀਡੀਓ ਬਣਾਉਣੀ ਨਹੀਂ ਸੀ, ਅੱਜ Gurpurb ਕਰਕੇ ਮਨ 'ਚ ਆਇਆ ਕਿ ਇਹ ਵੀ ਜਾਣਕਾਰੀ ਜਾਂ ਇਸ ਜਗ੍ਹਾ ਦੇ ਤੁਹਾਨੂੰ ਦਰਸ਼ਨ ਕਰਾਏ ਜਾਣ। ਅੱਜ 5 NOV 2025 ਸਵੇਰ ਦਾ ਸਮਾਂ ਹੈਗਾ, ਕੋਈ 4:30 4:45 ਦਾ ਸਮਾਂ ਹੋ ਗਿਆ।
ਅਤੇ ਇੱਥੇ ਰੌਣਕ ਲੱਗੀ ਹੋਈ ਆ। ਲੋਕ ਜਿਹੜੇ ਸੰਗਤ ਆ ਉਹ ਰਾਤ ਨੂੰ ਹੀ ਇੱਥੇ ਆ ਕੇ ਰਹਿ ਪੈਂਦੇ ਆ, ਸਾਰੀ ਰਾਤ ਕੀਰਤਨ ਸੁਣਦੇ ਆ। ਅਤੇ ਅੱਜ ਰਾਤ ਨੂੰ ਇੱਥੇ ਅਨੋਖੀ ਕਹਿ ਲਓ ਵੀ ਬਹੁਤ ਵੱਡੀ ਆਤਿਸ਼ਬਾਜ਼ੀ ਹੋਣੀ ਆ, ਜਿਹਨੂੰ ਦੇਖਣ ਵਾਸਤੇ ਇੱਥੇ ਪੈਰ ਧਰਨ ਨੂੰ ਕਹਿ ਲਓ ਵੀ ਜਗ੍ਹਾ ਨਹੀਂ ਮਿਲਦੀ, ਇੰਨੀ ਕਹਿ ਲਓ ਵੀ ਸੰਗਤ ਆ ਜਾਂਦੀ ਆ। ਅਤੇ ਇੱਥੇ ਅਟੁੱਟ ਲੰਗਰ ਚੱਲ ਰਿਹਾ ਵਾ। ਸਵੇਰੇ 4 ਵਜੇ ਤੋਂ 2:30 ਵਜੇ ਤੋਂ ਇਹ ਚਾਹ ਦਾ ਜਿਹੜਾ ਲੰਗਰ ਆ ਇਹ ਚੱਲ ਰਿਹਾ, ਅਤੇ ਵੈਸੇ ਤਾਂ ਸਾਰੀ ਰਾਤ ਤੋਂ ਹੀ ਚੱਲ ਰਿਹਾ। ਅਤੇ ਇੱਥੇ ਸਵੇਰੇ ਬ੍ਰੈਡ, ਟੋਸਟ, ਹੋਰ ਬੜੀਆਂ ਚੀਜ਼ਾਂ ਜਿਹੜੀਆਂ ਨੇ ਲੋਕ ਆਪਣੇ ਘਰੋਂ ਲੈ ਕੇ ਆਉਂਦੇ ਆ। ਇਸ Gurdwara sahib ਦੀ ਇੱਕ ਖਾਸੀਅਤ ਇਹ ਵੀ ਆ ਕਿ ਇੱਥੇ ਲੰਗਰ ਬਣਦਾ ਨਹੀਂ। ਇੱਥੇ ਲੋਕ ਸੰਗਤ ਆ ਜਿਹੜੀ ਉਹ ਆਪਣੇ ਘਰੋਂ ਆਪਣੇ ਰੂਹ ਨਾਲ ਤਿਆਰ ਕਰਕੇ ਕੋਈ ਵੀ ਚੀਜ਼ ਤਿਆਰ ਕਰਦੇ ਆ। ਉਹ ਸਬਜ਼ੀ ਬਣਾਉਂਦੇ ਆ, ਖੀਰ ਬਣਾਉਂਦੇ ਆ, ਹਰ ਚੀਜ਼ ਇੱਥੇ ਬਣਾ ਕੇ ਲੈ ਕੇ ਆਉਂਦੇ ਆ। ਅਤੇ ਪਰਮਾਤਮਾ ਦੀ ਕਿਰਪਾ, ਗੁਰੂ ਨਾਨਕ ਸਾਹਿਬ ਦੀ ਕਿਰਪਾ ਵਾ ਵੀ ਇਹ ਜਿਹੜਾ ਲੰਗਰ ਆ ਕਦੇ ਘਟਿਆ ਨਹੀਂ। ਅਤੇ ਕਹਿ ਲਓ ਵੀ ਲੋਕ ਆ ਜਿਹੜੇ ਉਹ ਅਲੱਗ ਅਲੱਗ ਟੇਸਟ ਦੀਆਂ ਚੀਜ਼ਾਂ ਇੱਥੇ ਲੈ ਕੇ ਆਉਂਦੇ ਆ। ਅਤੇ ਜਦੋਂ ਸੰਤ ਈਸ਼ਰ ਸਿੰਘ ਜੀ ਸੀਗੇ, ਉਹ ਜਿਹੜੀ ਜਗ੍ਹਾ ਆਪਾਂ ਦੇਖਦੇ ਪਏ ਹਾਂ ਉਹ ਨੀਵੀਂ ਆ। ਉਹ ਕਹਿੰਦੇ ਹੁੰਦੇ ਸੀਗੇ ਵੀ ਜਦੋਂ ਮੈਂ ਕੀਰਤਨ ਕਰਾਂ ਜਾਂ ਮੈਂ ਕੀਰਤਨ ਸੁਣਾਂ ਜਾਂ ਮੈਂ ਪਾਠ ਕਰਾਂ ਤਾਂ ਮੈਂ ਸੰਗਤਾਂ ਦੇ ਚਰਨਾਂ 'ਚ ਬਹਿ ਕੇ ਪਾਠ ਕਰਾਂ। ਅਤੇ ਉਹਨਾਂ ਨੇ ਆਪਣੀ ਜਗ੍ਹਾ ਆਪਣੇ ਵਾਸਤੇ ਬੈਠਣ ਵਾਸਤੇ ਜਿਹੜੀ ਜਗ੍ਹਾ ਵਾ ਉਹ ਨੀਵੀਂ ਬਣਾਈ ਹੋਈ ਆ ਵੀ ਮੈਂ ਲੋਕਾਂ ਤੋਂ ਵੀ ਨੀਵਾਂ ਬਣ ਕੇ ਰਹਿਣਾ ਵਾ। ਅਜਿਹੇ ਜਿਹੜੇ ਸੰਤ ਆ ਬਹੁਤ ਘੱਟ ਪੈਦਾ ਹੁੰਦੇ ਆ। ਅੱਜ ਦੇ ਦਿਨਾਂ ਦੇ ਵਿੱਚ ਤਾਂ ਵੱਡੀਆਂ ਵੱਡੀਆਂ ਕੁਰਸੀਆਂ, ਵੱਡੀਆਂ ਵੱਡੀਆਂ ਗੱਡੀਆਂ ਜੇ ਨਾ ਹੋਣ ਤਾਂ ਉਹਨਾਂ ਨੂੰ ਇਸ ਤਰ੍ਹਾਂ ਲੱਗਦਾ ਕਿ ਅਸੀਂ ਸੰਤ ਹੈ ਹੀ ਨਹੀਂ। ਪਰ ਅਸਲੀ ਸੰਤ ਆ ਜਿਹੜੇ ਉਹ ਕੋਈ ਕੋਈ ਆਉਂਦਾ ਵਾ, ਕੋਈ ਕੋਈ ਜਹਾਨ 'ਤੇ ਫਿਰ ਚਲਿਆ ਜਾਂਦਾ। ਜਿਵੇਂ ਗੁਰੂ ਨਾਨਕ ਦੇਵ ਜੀ ਸਾਹਿਬ ਆ, ਅਤੇ ਇਹਨਾਂ ਨੇ ਵੀ ਇਹਨਾਂ ਦੇ ਬੱਚੇ ਵੀ ਹੋਏ ਆ ਅਤੇ ਆਪਣੀ ਜਿਹੜੀ ਗੱਦੀ ਆ ਜਾਂ ਆਪਣਾ ਜਿਹੜਾ ਆਸਣ ਆ ਜਾਂ ਆਪਣਾ ਸਥਾਨ ਆਪਣੇ ਪਰਿਵਾਰ 'ਚ ਨਹੀਂ ਦੇ ਕੇ ਗਏ, ਗਾਹਾਂ ਅੰਗਦ ਦੇਵ ਜੀ ਆ ਜਿਹੜੇ ਉਹਨਾਂ ਦੇ ਹਵਾਲੇ ਕਰਕੇ ਚਲੇ ਗਏ। ਫਿਰ ਦਸੇ ਪਾਤਸ਼ਾਹੀਆਂ ਜਿਹੜੀਆਂ ਨੇ ਉਹ ਅਕਾਲ ਪੁਰਖ ਦਾ ਹੁਕਮ ਨਿਭਾਉਂਦੇ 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 ਅਖੀਰ ਦੇ ਵਿੱਚ ਆ ਕੇ Guru Granth Sahib ਜੀ ਦੇ ਵਿੱਚ ਹੀ ਲਿਖ ਕੇ ਚਲੇ ਗਏ। ਅਤੇ ਇਹ ਵੀ ਗੱਲ ਕਹਿ ਗਏ ਕਿ ਗੁਰੂ ਮਾਨਿਓ ਗ੍ਰੰਥ, ਵੀ ਇਹਦੇ ਵਿੱਚੋਂ ਹੀ ਜਿਹੜਾ ਕੁਛ ਤੁਸੀਂ ਸਿੱਖਣਾ ਵਾ Guru Granth Sahib 'ਚੋਂ ਸਿੱਖੋ ਤੁਸੀਂ। ਅਤੇ ਇਹ ਨਹੀਂ ਹੈਗਾ ਵੀ ਇਹਨੂੰ ਪੜ੍ਹਨਾ ਵਾ ਅਤੇ ਇਹਦੇ ਵਿੱਚੋਂ ਪੜ੍ਹਨ ਦੇ ਨਾਲ ਨਾਲ ਤੁਹਾਨੂੰ ਅਰਥ ਵੀ ਹੋਣੇ ਜ਼ਰੂਰੀ ਚਾਹੀਦੇ ਆ। ਜੇ ਬੰਦਾ Guru Granth Sahib ਜੀ ਦੇ ਹੀ ਲੜ ਲੱਗ ਜਾਵੇ ਤਾਂ ਵੀ ਕਹਿ ਲਓ ਵੀ ਉਹ ਉਹਦੇ ਮਨੋਂ ਜਿਹੜਾ ਲੋਭ ਮੋਹ ਹੰਕਾਰ ਆ ਬਹੁਤ ਚੀਜ਼ਾਂ ਦਾ, ਅਜਿਹੀਆਂ ਚੀਜ਼ਾਂ ਦਾ ਨਾਲ ਨਾਤਾ ਹੀ ਟੁੱਟ ਜਾਂਦਾ ਅਤੇ ਆਉਣ ਵਾਲੀ ਜਿਹੜੀ ਜ਼ਿੰਦਗੀ ਆ ਬੰਦਾ ਆਪਣੀ ਤਾਂ ਚਲੋ ਸਵਰਦੀ ਸਵਰਦੀ ਆ, ਹੋਰਾਂ ਦੀ ਵੀ ਲੋਕ ਸਵਾਰਦੇ ਆ ਜ਼ਿੰਦਗੀ। ਮੈਂ ਵੀ ਕੋਈ ਜ਼ਿਆਦਾ ਸਿਆਣਾ ਨਹੀਂ ਹੈਗਾ, ਮੈਂ ਸਿਆਣੀਆਂ ਗੱਲਾਂ ਕਰ ਰਿਹਾ ਤੁਹਾਡੇ ਨਾਲ। ਅਤੇ ਮੇਰਾ ਮਕਸਦ ਇਹੀ ਸੀਗਾ ਤੁਹਾਨੂੰ Nanaksar ਦੇ ਦਰਸ਼ਨ ਕਰਾਏ ਜਾਣ। ਅਤੇ ਇਹ ਜਿਹੜੀ ਇਸ ਵਕਤ ਜਦੋਂ 5 ਵੱਜ ਗਏ, ਸਵੇਰ ਦੇ 5 ਵੱਜ ਗਏ, ਹੁਣ ਦਿਨੇ ਹੋਰ ਸੰਗਤ ਆਊਗੀ, ਸ਼ਾਮ ਨੂੰ ਹੋਰ ਸੰਗਤ ਆਊਗੀ। ਲੋਕ ਆਪਣੇ ਘਰੋਂ ਵੰਨ ਸਵੰਨੀਆਂ ਚੀਜ਼ਾਂ ਇੱਥੇ ਬਣਾ ਕੇ ਲੈ ਕੇ ਆਉਣਗੇ, ਜਿਹੜੀਆਂ ਲੰਗਰ ਦੇ ਵਿੱਚ ਵਰਤਾਈਆਂ ਜਾਣਗੀਆਂ। ਅਤੇ ਇਸ ਵੀਡੀਓ ਨੂੰ ਦੇਖੋ ਤੁਸੀਂ, ਅਤੇ ਮੈਨੂੰ ਉਮੀਦ ਆ ਕਿ ਤੁਹਾਨੂੰ ਛੋਟੀ ਜਿਹੀ ਵੀਡੀਓ ਦੇ ਵਿੱਚ ਹੀ ਪੂਰੇ Nanaksar Sahib ਦੇ ਦਰਸ਼ਨ ਹੋ ਗਏ ਹੋਣੇ ਆ। ਅਤੇ ਦਿਓ ਇਜਾਜ਼ਤ ਅਤੇ ਤੁਸੀਂ ਵੀਡੀਓ ਦੇਖੋ। ਹੋ ਸਕੇ ਜੇ ਕਿਸੇ ਲੋੜਵੰਦ ਦੀ, ਕਿਸੇ ਗਰੀਬ ਦੀ, ਕਿਸੇ ਪੜ੍ਹਾਈ ਤੋਂ ਵਾਂਝੇ ਰਹਿਣ ਵਾਲੇ ਬੱਚੇ ਦੀ ਜੇ ਆਪਾਂ ਮਦਦ ਕਰ ਦਈਏ ਤਾਂ ਸਾਡੇ ਗੁਰੂ ਸਾਹਿਬ ਸਾਡੇ ਤੋਂ ਖੁਸ਼ ਹੋਣਗੇ। ਅਤੇ ਤੁਸੀਂ ਪੂਰੀ ਵੀਡੀਓ ਦੇਖੋ ਅਤੇ ਇਸ ਵੀਡੀਓ ਦੇ ਵਿੱਚ ਤੁਹਾਨੂੰ ਪੂਰੇ Nanaksar Sahib ਦੇ ਦਰਸ਼ਨ ਕਰਾਏ ਆ। ਅਤੇ ਜੇ ਕੋਈ ਗਲਤੀ ਹੋਈ ਤਾਂ ਮਾਫ ਕਰਿਓ। ਅਤੇ ਇਹ ਵੀਡੀਓ ਦਾ ਮਕਸਦ ਇਹੀ ਆ ਕਿ ਮੈਂ ਤੁਹਾਨੂੰ Nanaksar Sahib ਦੇ ਦਰਸ਼ਨ ਕਰਾਵਾਂ। ਅਤੇ ਸਾਹਮਣੇ ਚੰਦਰਮਾ ਜਿਹੜਾ ਉਹ ਪੂਰਾ ਲਾਲ ਰੰਗ ਦਾ ਹੋ ਗਿਆ। ਅਤੇ ਇਸ ਵਕਤ ਵੱਜ ਗਏ 5:30 ਅਤੇ ਇੱਥੇ ਲੋਕ ਕਰ ਰਹੇ ਆ ਸੇਵਾ।
ਕੀ ਸੇਵਾ।
ਦਿਓ ਜੀ ਇਜਾਜ਼ਤ, ਧੰਨਵਾਦ।
ਦੇਖ ਲਓ, ਸਾਰੇ ਕੰਮ ਹੋ ਜਾਂਦੇ ਸਫਾਈ ਦੇ ਸਭ।